ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ। ਪੰਜ ਝੋਟੀਆਂ ਦਿਖਾਵਾਂਗੇ, ਇੱਕ ਦਿਖਾਵਾਂਗੇ ਤੋਕੜ ਫੁੱਲ ਵੱਡੇ ਕੱਦ ਕਾਠ 'ਚ ਤੇ ਚਾਰ ਦਿਖਾਵਾਂਗੇ ਸੱਜਣੋ ਤਾਜ਼ੀਆਂ ਸੂਈਆਂ ਤੇ ਦੋ ਨਾਲ ਆ ਗਈਆਂ ਕੱਟੀਆਂ ਤੇ ਦੋ ਨਾਲ ਆ ਗਏ ਮੇਲ ਕਾਫ। ਕੁਆਲਿਟੀ ਸਾਰੀਆਂ ਦੀ ਟੌਪ ਮਿਲੂਗੀ। ਤੇ ਬਾਕੀ ਆਜੋ ਬਾਈ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ, ਰੇਟ ਸਾਰੀਆਂ ਦੇ ਵੀਡੀਓ 'ਚ ਹੀ ਕਰਾ ਦਾਂਗੇ। ਹੋਰ ਕਾਲੇ ਕਿਵੇਂ ਆ?
ਠੀਕ ਠਾਕ ਬਾਈ ਗੁਰੀ।
ਚੜ੍ਹਦੀ ਕਲਾ?
ਐਨ ਵਧੀਆ।
ਹੁਣ ਕਈ ਦਿਨ ਹੋ ਗਏ ਨਾ ਵੀਡੀਓ ਪਾਈ ਨੂੰ।
ਫਿਰ ਇੱਕ ਤਾਂ ਠੰਡ ਹੋ ਗਈ ਗੁਰੀ, ਇੱਕ ਨਾ ਲੋਹੜੀਆਂ ਰਾੜੀਆਂ ਜਾਂ ਵਿਆਹ ਬੂਹ ਆ ਗਏ, ਫਿਰ ਉਹਦੇ ਕਰਕੇ ਥੋੜ੍ਹਾ ਜਿਹਾ ਪੈ ਗਿਆ ਗੈਪ।
ਹੁਣ ਵਿਹਲਾ ਹੋਇਆ ਨਿਬੇੜ ਕੇ ਕੰਮ ਹੈ।
ਔਰ ਹੁਣ ਗੈਪ ਜਿਹਾ ਪੈ ਗਿਆ ਕਈ ਦਿਨਾਂ ਦਾ।
ਇੱਥੋਂ ਕਰ ਲਈਏ ਸ਼ੁਰੂ ਇੱਕ ਨੰਬਰ ਵਾਲੀ ਤੋਂ।
ਹਾਂ, ਇੱਥੋਂ ਕਰ ਲੈ ਸਟਾਰਟ।
ਲੈ ਤੋਰ ਬਾਈ ਖੋਲ ਕੇ ਤੋਰ ਦੇ।
ਇਹ ਤੋਰੀ ਵੀ।
ਸੂਆ ਕਿਹੜਾ ਇਹਦਾ?
ਦੂਜਾ ਸੂਆ ਵੀਰੇ, ਸਾਰੇ ਝੋਟੀਆਂ ਦਾ ਪੰਜਾਂ ਦਾ ਦੂਜਾ ਸੂਆ।
ਸੂਆ ਬਾਈ ਕਹਿੰਦਾ ਪੰਜਾਂ ਦੀ ਦੂਜਾ ਦੂਜਾ ਆ ਗਿਆ ਤੇ ਦੋ ਨਾਲ ਜਿਵੇਂ ਤੁਹਾਨੂੰ ਦੱਸਿਆ ਮੇਲ ਕਾਫ ਨੇ ਤੇ ਤਿੰਨ ਨਾਲ ਕੱਟੀਆਂ ਨੇ, ਤੋਕੜ ਨਾਲ ਵੀ ਕੱਟੀ ਆ ਨਾ।
ਹਾਂ ਬਾਈ ਹਾਂ।
ਸੂਆ ਦੂਜਾ, ਬੱਲ ਥੋੜਾ ਜ਼ਰੂਰ ਆ ਗਿਆ ਮੱਥੇ 'ਚ, ਕੱਦ ਬੈੱਡ, ਲੰਬਾਈ ਤੇ ਥਣ ਦਾ ਸਾਈਜ਼ ਬਾ ਕਮਾਲ ਹੈ ਝੋਟੀ ਦਾ ਹਰੇਕ ਪੱਖ ਤੋਂ। ਆਰਡਰ ਦੇ ਸਾਈਜ਼ ਦੀ ਗੱਲ ਕਰ ਲਈਏ, ਉੱਤੋਂ ਬਾਡੀ ਦੀ ਗੱਲ ਕਰ ਲਈਏ ਇਹਦੀ, 5 ਸਟਾਰ ਝੋਟੀ ਆ ਹਰੇਕ ਪੱਖ ਤੋਂ। ਤੇ ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਲੱਗਿਆ ਪੂਰੇ ਗੈਪ ਤੇ। ਕਮਾਲ ਆ ਬਾਈ, ਲੈ ਚੱਲੇ ਇਹਨੂੰ।
ਥੋੜਾ ਜਿਹਾ ਭਲਾ ਵੀ ਨਹੀਂ, ਮਾੜਾ ਜਿਹਾ ਹੱਥ ਛਾਪਣਗੇ ਜਦੋਂ ਚਵਾਈ ਕਰਾਂਗੇ।
ਠੀਕ ਹੈ ਗੱਲ ਆ, ਉਹਦੇ ਨਾਲ ਪਤਾ ਲੱਗ ਜਾਂਦਾ ਭਲਾ ਦਾ ਨਾ।
ਹਾਂ, ਪਤਾ ਲੱਗ ਗਿਆ ਹਾਂ।
ਕਮਾਲ ਆ ਬਾਈ ਇੱਥੋਂ ਕੇਰਾ ਹੋਰ। ਬਾਕੀ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਲੰਬੀ ਵੀ ਸੱਜਣੋਂ ਫੁੱਲ ਆ ਤੇ ਸ਼ਕੀਨ ਵੀ ਫੁੱਲ ਆ। ਦਬਾ ਦੇ ਗੇੜਾ ਇਹਨੂੰ, ਦਬਾ ਦੇ ਦਬਾ ਦੇ, ਹਰੇਕ ਪੱਖ ਤੋਂ ਦਿਖਾ ਦੂੰਗਾ ਤੁਹਾਨੂੰ। ਬਾਕੀ ਹਰੇਕ ਵੀਡੀਓ 'ਚ ਕਹਿਣਾ ਵੀ ਹੁੰਦਾ ਵੀ ਨੇੜੇ ਆ ਕੇ ਪਾਸ ਕਰਕੇ ਲਿਜਾਣ ਦਾ ਤੁਹਾਡਾ ਫਰਜ਼ ਹੁੰਦਾ। ਬੰਦੇ ਬਾਈ ਲਿਆ ਕੇ। ਬੱਚਾ ਕੀ ਆ ਕਾਲੇ ਨਾਲ?
ਕੱਟਾ ਇਹਦੇ ਮਗਰ ਵੀਰੇ।
ਨਾਲ ਇਹਦੇ ਆ ਗਿਆ ਮੇਲ ਕਾਫ। ਸੂਆ ਕਿੰਨੇ ਦਿਨ ਦਾ ਹੋ ਗਿਆ?
ਸੂਏ ਨੂੰ ਹੋ ਗਏ ਨੇ 15 16 ਦਿਨ, ਵਾਧੇ ਹੋ ਗਏ ਇੱਕ ਦੋ ਦਿਨ।
17 18 ਦਿਨ ਮੰਨ ਲਈ।
ਹਾਂ, ਮੈਲਾ ਹਲੇ ਚੱਲੀ ਨੀ ਗੁਰੀ।
ਮੈਲਾ ਨਹੀਂ ਚੱਲੀ।
ਹਾਂ।
ਦੁੱਧ ਹਾਜ਼ਰ ਕਿੰਨਾ?
ਦੁੱਧ 14 ਕਿਲੋ ਐਨ ਚਵਾ ਦਾਂਗੇ ਆਪਾਂ ਦੋ ਟਾਈਮ।
ਦੇਖ ਲਾ।
ਐਨ ਵੀਰੇ, ਕੋਈ ਚੱਕਰ ਨਹੀਂ ਦੁੱਧ ਵਾਲਾ ਦਾ।
ਹਾਂ, ਦੱਸੀ ਉਹਨਾਂ ਜਿੰਨਾ ਕੁ ਹੈਗਾ,
ਹਾਂ, ਜਿੰਨਾ ਹੈਗਾ ਆਪਾਂ ਉਨਾ ਹੀ ਆਪਾਂ ਹੁੰਦਾ। 14 ਕਿਲੋ ਐਨ ਤਿਆਰ ਹੈ ਹੁਣ ਝੋਟੀ ਥੱਲੇ।
14 ਕਿਲੋ ਦੁੱਧ ਤਿਆਰੀ ਦਾ।
ਹਾਂ।
ਪੈਸੇ ਕਿੰਨੇ ਲਵਾਂਗੇ ਇਹਦੇ?
ਚਵਾਈ ਆਪਾਂ ਲਾਈਵ ਚ ਚਵਾਈ ਦਿੱਤੀ ਉਹ ਚ।
ਆ ਲੈਬ 'ਚ ਧਾਰਾਂ ਮਾਰ ਕੇ ਦਿਖਾਈਆਂ ਹੋਈਆਂ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਪੇਜ ਆਪਣਾ ਫੇਸਬੁੱਕ ਤੇ, ਉਹਦੇ ਲੈਬ 'ਚ ਚਬਾਈਆਂ ਆਪਾਂ ਸਾਰੀਆਂ ਨੇ ਕਰਕੇ ਦਿਖਾਤੀਆਂ ਤਕਰੀਬਨ ਸਾਰੀਆਂ ਝੋਟੀਆਂ ਨੂੰ ਬੱਚੇ ਲਾ ਕੇ।
ਧਾਰਾ ਮਾਰ, ਹਾਂ ਹਾਂ ਹਾਂ। ਹਾਂਜੀ। ਸਾਰੀਆਂ ਪੰਜੇ।
ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਬਾਡੀ ਵਾਲੀ ਆ, ਨਾਲ ਆ ਗਿਆ ਦਾ ਬੱਚਾ ਤੇ ਹੈਗੀ ਸ਼ਕੀਨ ਆ ਪੂਰੀ ਤੇ ਆ ਗਈ ਜਾਨ ਵਾਲੀ ਝੋਟੀ।
ਹੂੰ।
14 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਹੈਗਾ ਹਾਜ਼ਰ, ਤੇ ਇੱਕ ਤਾਂ ਹੁੰਦਾ ਵੀ ਦੇ ਦੂਗੀ, ਪਰ ਇਹ ਹਾਜ਼ਰ ਵਾਲੀ ਆ।
ਨਾ ਤਿਆਰ ਵੀਰੇ, ਜਿਹੜੀ ਦੇਣ ਵਾਲੀ ਹੈ ਉਹ ਸੂਈ ਹੋਈ ਝੋਟੀ ਆਪਾਂ ਉਹ ਦੱਸਿਆ ਵੀ ਅੱਜ 3 ਦਿਨ ਹੋਏ ਨੇ, ਅੱਜ ਇੰਨਾ ਕੁ ਤਿਆਰ ਹੈ, ਉਹ ਉਸ ਲੋਟ ਦੱਸਣਾ ਆਪਾਂ ਨੂੰ।
ਠੀਕ ਆ ਗੱਲ। ਇਹਦੇ ਕਾਲੇ ਪੈਸੇ ਕਿੰਨੇ ਲਵਾਂਗੇ?
ਆਪਾਂ 1,35,000 ਰੁਪਿਆ ਲੈਣਾ ਇਹਦਾ, ਮਾਨ ਤਾਨ ਕਰ ਦਾਂਗੇ ਜੋ।
ਮਾਨਤਾਨ ਛੋਟ ਛੱਪਾ ਹੋ ਜਾਊਗਾ।
ਹਾਂ
ਤੇ ਹੁਣ ਮਾਰਦਾ ਨੇ ਕੈਮਰਾ 2 ਨੰਬਰ ਵਾਲੀ ਤੇ ਵੱਡੀ ਬੁੱਢੀ ਇਹ ਵੀ ਬਹੁਤ ਆ ਹਨਾ।
ਹਾਂ, ਝੋਟੀ ਵੱਡੀ ਬਹੁਤ ਆ, ਸੂਆ ਦੂਜਾ ਇਹਦਾ ਵੀ ਖੋਲ ਦੇ।
ਤੋਰ ਬਾਈ ਖੋਲ ਕੇ। ਸੂਆ ਇਹਦਾ ਵੀ ਦੂਜਾ ਤੇ ਨਾਲ ਇਹਦੇ ਵੀ ਮੇਲ ਆ ਹਨਾ।
ਹਾਂ,
ਆ ਨਾਲ ਇਹਦੇ ਵੀ ਸੱਜਣੋਂ ਮੇਲ ਕਾਫ ਆ ਗਿਆ, ਪਰ ਕੱਦ ਕਾਠ ਦੀ ਗੱਲਬਾਤ ਕਰ ਲਈਏ, ਕੱਦ ਵਿੱਡ ਪੂਰਾ ਡਬਲ ਹੈ ਤੇ ਸਿੰਗਾਂ ਦੀ ਵੀ ਬੰਦ ਸਿੰਗ ਚ ਆ ਗਈ।
ਨਾਲ ਲੱਗ ਜਾ ਕਰ ਮਾੜਾ ਜਿਹਾ।
ਤੇ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਕੱਦ ਵਿੱਡ, ਲੰਬਾਈ, ਥਣ ਦਾ ਸਾਈਜ਼, ਥਣ ਵੀ ਕੱਲਾ ਕੱਲਾ, ਕਿਉਂਕਿ ਲੈਬ ਦੇ ਵਿੱਚ ਆਪਾਂ ਧਾਰਾਂ ਮਾਰੀਆਂ, ਬੱਚੇ ਸਾਰੀਆਂ ਨੂੰ ਲਾਏ ਹੋਏ ਆ, ਉਹ ਲੈਬ ਤੁਸੀਂ ਚੈੱਕ ਕਰ ਲਿਓ। ਇਹ ਲੈ ਚੱਲ ਬਈ ਇਹਨੂੰ।
ਲੈ ਚੱਲ, ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ। ਸੂਆ ਦੂਜਾ, ਬਿਲਕੁਲ ਨਵੇਂ ਹਾਣ ਚ ਆ ਗਈ। ਥਣ ਰੱਖਦੀ ਆ ਕੱਲਾ ਕੱਲਾ। ਕੇਰਾਂ ਹੋਰ ਮੋੜ ਦਿਆਂ ਇਹਨੂੰ। ਤੇ ਇੱਥੋਂ ਤੁਸੀਂ ਕਰ ਸਕਦੇ ਹੋ ਇਹਦੀ ਲੰਬਾਈ ਚੈੱਕ। ਇਹ ਇੱਥੇ ਰੋਕ ਲਈ ਮਾੜੀ ਜੀ ਬਾਈ, ਉਰਾਂ ਨੂੰ ਫੇਸ ਕਰਕੇ ਰੋਕ ਲੈ ਮੇਰੇ ਕਨੀ। ਇਹ ਇੱਥੋਂ ਫੇਸ ਕੁਆਲਿਟੀ, ਸਿੰਗ ਦਾ ਬਿਲਕੁਲ ਬੰਦ ਸਿੰਗ ਚ ਆ ਗਈ।
ਖੜ ਜਾ, ਖੜ ਜਾ, ਬੱਚੇ ਦਾ ਬਾਲਾ ਕਰਦੀ ਹੈ ਬੱਚੇ ਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਣ ਦੇ ਉਧਰਲੇ ਬੰਨੇ ਲੈ ਚੱਲ ਬਾਈ, ਛੱਡ ਦੇ, ਛੱਡ ਦੇ।
ਜਾਂਦੇ ਛੱਡ ਦੇ ਥੋੜਾ ਜਿਹਾ।
ਨਾਲ ਇਹਦੀ ਮੇਲ ਕਾਫ ਚਬਾਈ ਦੀ ਇਹ ਵੀ ਸਰ ਆ।
ਹਾਂ, ਚਵਾਈ ਸਾਰਿਆਂ ਦੀ ਕਰਾਤੀ ਆਪਾਂ ਗੁਰੀ ਤਕਰੀਬਨ।
ਚਬਾਈ ਦੀਆਂ ਤਕਰੀਬਨ ਧਾਰਾਂ ਆਪਾਂ ਚੈੱਕ ਕਰੀਆਂ ਨੇ, ਧਾਰਾਂ ਦੀਆਂ ਪਾਸ ਨੇ ਸਾਰੀਆਂ, ਧਾਰਾਂ ਦੀਆਂ 100 ਦੀਆਂ 100 ਨੇ। ਕੱਦ ਕਾਠ ਵੀ ਪੂਰਾ ਡਬਲ ਆ ਤੇ ਇਧਰੋਂ ਗਾੜੀ ਪਛਾੜੀ ਦਾ ਥਣ ਵੀ ਤੁਹਾਨੂੰ ਮੈਂ ਦਿਖਾ ਦਾਂ। ਇਹਦੇ ਨੂੰ ਕਿੰਨੇ ਦਿਨ ਹੋ ਗਏ ਕਾਲੇ ਸੂਈ ਨੂੰ?
ਇਹਨੂੰ ਹਫਤੀ ਹੋਏ ਗੁਰੀ ਹਲੇ।
ਇੱਕ ਹਫਤਾ, ਨਾਲ ਮੇਲ ਕਾਫ।
ਹਾਂ ਹਾਂ, 12 ਕਿਲੋ ਦੇ ਥੱਲੇ ਤਿਆਰ ਹੈ ਹੁਣ।
ਦੱਸੀ ਉਹਨਾਂ ਜਿੰਨਾ ਤਿਆਰ ਆ।
ਉਨੀ ਜਿੰਨਾ ਹੈਗਾ ਆਪਾਂ ਉਨੀ ਬੋਲਣਾ, 12 ਕਿਲੋ ਜਿਵੇਂ ਮਰਜੀ ਨਾ, ਜਿਵੇਂ ਮਰਜੀ ਅਗਲਾ ਚੋਲੇ, ਆਪਾਂ ਨੂੰ ਚੱਕਰ ਨਹੀਂ।
ਚਬਾ ਦੇਗਾ ਟਾਈਮ ਤੋਂ ਟਾਈਮ? ਤਾਲਾ ਤਾਂ ਨਹੀਂ ਮਾਰਦਾ? ਕਿੰਨਾ ਕੁ ਦੇ ਸਕਦੀ ਆ ਇਹ?
ਇਹ ਬਾਹਲਾ ਨਹੀਂ ਗੁਰੀ, ਆਪਾਂ ਕਹਿੰਦੇ 15 ਕਿਲੋ ਝੋਟੀ ਦੁੱਧ ਪਾ ਦੂਗੀ।
15 ਕਿਲੋ। ਤੇ ਆ ਗਈ ਬਿਲਕੁਲ ਨਵੇਂ ਹਾਣ ਚ ਨਾ।
ਹਾਂ, ਮੈਂ ਉਹ ਕਹਿੰਦਾ 18 ਕਿਲੋ ਦੀ। ਬਾਕੀ ਪਤਾ ਕੀ ਹੈ, ਅਗਲੇ ਦੀ ਬਾਕੀ ਅਗਲੇ ਦੀ ਖਾਦ ਖਰਾਕ ਤੇ ਹੈ ਨਾ।
ਆ ਆ ਗਿਆ ਨਾਲ ਇਹਦਾ ਬੱਚਾ ਬਾਈ। ਠੀਕ ਆ ਜੀ।
ਹਾਂ,
ਪੈਸੇ ਇਹਦੇ ਕਿੰਨੇ ਲਵਾਂਗੇ ਕਾਲੇ?
ਇਹਦਾ ਵੀ 1.35 ਲੈਣਾ।
1,35,000।
ਹਾਂ, ਜੇ
ਸਿੰਗ ਰੱਖਦੀ ਆ ਬੰਦ ਆ
ਜੋੜੇ 'ਚ ਕੋਈ ਸੌਦਾ ਹੁੰਦਾ ਹੈ ਤਾਂ ਆਪਾਂ ਮਾਨ ਤਾਨ ਵਧੀਆ ਕਰ ਦਾਂਗੇ।
ਜੋੜੇ ਚੋਂ ਦੋਨਾਂ ਇੱਕ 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 35 35 ਆਈਆਂ ਚੋਂ 5000 ਛੱਡ ਦਾਂਗੇ ਆ।
ਹਾਂ, ਦੋਨਿਆਂ ਚੋਂ। ਹਾਂ, ਛੱਡ ਦਾਂਗੇ, ਚਲੋ।
ਪੰਜ ਬਾਈ ਕਹਿੰਦਾ ਜੋੜੇ ਚ ਮਾਨਤਾਨ ਕਰ ਦਾਂਗੇ। ਇੱਕ ਗੱਲ ਹੋਰ ਦੱਸ ਦੇਣਾ, ਜਿੰਨੇ ਵੀਡੀਓ ਇਸ ਘਰ ਦੇ ਵਿੱਚੋਂ ਬਣਾਏ ਨੇ, ਜਾਨਵਰ ਤਸੱਲੀ ਵਾਲੇ ਹੁੰਦੇ ਨੇ ਤੇ ਸ਼ੌਕੀਨ ਹੁੰਦੇ ਨੇ, ਤੇ ਦੁੱਧ ਜਿੰਨਾ ਬਾਈ ਦੱਸਦਾ ਉਹ ਬਾਈ ਕਹਿੰਦਾ ਆਪਾਂ ਦੋ ਟਾਈਮ ਚਬਾਉਣ ਦਾ ਦਮ ਰੱਖਦੇ ਆ, ਵੀ ਕਹਿਣ ਵਾਲੀ ਗੱਲ ਨਹੀਂ ਹੈਗੀ।
ਹਾਂ, ਬਾਕੀ ਚਬਾਈ ਆਪਾਂ ਸਾਰੇ ਜਾਨਵਰਾਂ ਦੀ ਤਕਰੀਬਨ ਆਪਾਂ ਲਾਈਵ ਚਬਾਈ ਦਿੱਤੀ।
ਠੀਕ ਆ ਗੱਲ।
ਕੋਈ ਨਾ, ਕੋਈ ਨਾ, ਕਹਿੰਦਾ ਘੋੜੀ ਵਾਂਗੂ ਬੱਚਾ ਇਹ, ਐ ਕਹਿੰਦਾ।
ਇੱਧਰ ਆਇਆ ਸੱਜਣ ਦੀ ਡਿਮਾਂਡ ਆ, ਕਹਿੰਦਾ ਦੱਸ ਦੇ ਵੀ ਨੁਕਰੀ ਘੋੜੀ ਨਾਲ ਦਾ ਆ।
ਇਹਨੇ ਇਸੇ ਚੋਈਆਂ ਲਾਈਵ ਸਾਰੀਆਂ।
ਲੈਬ ਚ ਧਾਰਾਂ ਇਹਨੇ ਦਿਖਾਈਆਂ ਨੇ ਮਾਰ ਕੇ।
ਹਾਂ
ਇਹਦਾ 1.35 ਚ ਮਾਨਤਾਨ ਜੋੜੇ ਚ ਹੋ ਜਾਊਗਾ ਹਨਾ।
ਹਾਂ ਹਾਂ, ਇਹ ਤੋਰ ਦੇ ਵੀ ਤੋਰ ਦੇ।
ਤੇ ਹੁਣ ਤੋਰਦੇ ਆ 3 ਨੰਬਰ ਵਾਲੀ ਝੋਟੀ ਬਾਈ। ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਕੱਟੀ ਹੈ ਇਹਨੂੰ ਗੁਰੀ, ਤੀਜਾ ਦਿਨ ਅੱਜ ਸੂਈ ਨੂੰ।
ਇਹਦੇ ਨਾਲ ਆ ਗਈ ਕੱਟੀ,
ਬੱਚੇ ਦੇ ਕੈਮਰਾ ਮਾਰਦੇ, ਕੱਟੀ ਬਾਹਲੀ ਉਹ ਹੈ।
ਇਹਦੇ ਨਾਲ ਆ ਗਈ ਫੀਮੇਲ ਕਾਫ, ਕੱਟੀ ਆ ਗਈ, ਉਹ ਵੀ ਤੁਹਾਨੂੰ ਮੈਂ ਦਿਖਾ ਦੂੰਗਾ। ਤੇ ਸੂਆ ਬਾਈ ਕਹਿੰਦਾ ਇਹਦਾ ਵੀ ਦੂਜਾ, ਤੇ ਸਿੰਗ ਤਕਰੀਬਨ ਤਕਰੀਬਨ ਇਹ ਵੀ ਗੋਲ ਰੱਖਦੀ ਆ, ਜਮਾ ਬੰਦ ਨਹੀਂ ਕਹਿ ਸਕਦਾ, ਸਿੰਗ ਗੋਲ ਰੱਖਦੀ ਆ।
ਦੂਜਾ ਵੀਰੇ, ਚਬਾਈ ਇਹਦੀ ਵੀ ਬਾਹਲੀ ਕੰਮ ਦੀ ਹੈ।
ਬੱਚਾ ਲਾਇਆ ਹੋਇਆ, ਉਸ ਹਿਸਾਬ ਨਾਲ ਜੱਜਮੈਂਟ ਇਹਦੀ ਕਰ ਲਿਓ।
ਹਾਂ,
ਬਾਡੀ ਵਾਲੀ ਝੋਟੀ ਆ ਗਈ, ਲੰਬੀ ਇਹ ਵੀ ਫੁੱਲ ਆ। ਤੇ ਜਾਨਵਰ ਸਾਰੇ ਜੇ ਗੱਲ ਕਰ ਲਈਏ ਨਸਲੀ ਆ ਗਏ, ਜਾਨਵਰ ਸਾਰੇ ਚੰਗੀ ਨਸਲ ਵਾਲੇ ਆ ਗਏ। ਲੈ ਚੱਲ ਬਾਈ ਇਹਨੂੰ,
ਐ ਨਾ ਫੜਿਆ ਕਰ ਬੰਦਾ, ਛੱਡ ਦੇ। ਉਹ ਮੂਰੇ ਤੱਕ ਹਲਕਾ ਨਹੀਂ ਮੰਨਣਾ ਕੰਜਕਾ।
ਮੂਹਰੇ ਨੂੰ ਨਾ ਹੱਥ ਪਾਉਂ, ਤੋੜ ਦੇ,
ਮੂਰੇ ਨਾਲ ਹੱਥ ਰੱਸੀ ਨੂੰ ਹੱਥ ਪਕੜ ਲੈਣੀ,
ਤੋੜ ਦੇ। ਆਰਡਰ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਚਬਾਈ ਤੁਹਾਨੂੰ ਇਹਦੀ ਆਪਾਂ ਨੇ ਤਕਰੀਬਨ ਕਰਕੇ ਦਿਖਾਈ ਦਿੱਤੀ ਹੈ।
ਮੂਰੇ ਨੂੰ ਹੱਥ ਨਾ ਪਾ, ਮੂਰੇ ਕਰਕੇ ਕਰਿਆ ਐ ਛੱਡ ਦੇ ਮਾੜਾ ਨਾਲ ਲੱਗ ਤੋਂ ਬਿੰਦਰ ਕੁਲਵਿੰਦਰ।
ਤੋੜ ਦਿਆਂ ਇਹਨੂੰ। ਕਮਾਲ ਆ ਬਾਈ, ਕਮਾਲ ਆ, ਕਮਾਲ ਆ, ਕਮਾਲ ਆ। ਲੈ ਚੱਲ ਬੱਚੇ ਤੇ ਲੈ ਚੱਲ, ਕੋਈ ਦਿੱਕਤ ਨਹੀਂ। ਸੂਆ ਕਿੰਨੇ ਦਿਨ ਦਾ ਕਾਲੇ?
ਸੂਆ ਤੀਜਾ ਤੇ ਤੀਜਾ ਦਿਨ ਅੱਜ।
ਤੀਜਾ ਦਿਨ ਸੂਈ ਨੂੰ ਆ।
ਬੋਲੀ ਖਾਲੀ ਹੈ, ਸਟਾਰਟਿੰਗ ਤੋਂ 10 11 ਕਿਲੋ ਤੋਂ ਚੱਲੀ ਹੈ, 15 ਕਿਲੋ ਦੁੱਧ ਦੇਊਗੀ।
ਤੇ ਨਾਲ ਇਹਦੇ ਹੈਗੀ ਆ ਕੱਟੀ, ਕੱਟੀ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਬਾਕੀ ਬਾਡੀ ਵਾਲੀ ਮੈਂ ਆ ਗਈ ਉੱਤੋਂ, ਲੰਬੀ ਲੰਬੀ ਬਹੁਤ ਆ, ਬਾਡੀ ਬਹੁਤ ਆ।
ਹਾਂ,
ਹਾਂ ਕੱਟੀ ਕਰੀ ਬਾਈ ਇੱਧਰ ਨੂੰ ਵੀ, ਨਾਲੇ ਨਾੜੂਆ ਚੈੱਕ ਕਰਾ ਦਾਂਗੇ ਤੁਹਾਨੂੰ ਆਪਾਂ, ਨਾੜੂਆ ਵੀ ਨਾਲ ਹੀ ਆ, ਇੱਥੋਂ ਚੈੱਕ ਕਰ ਸਕਦੇ ਹੋ, ਨਾੜੂਆ ਵੀ ਨਾਲ ਆ।
ਕੱਟੀ ਕਰਦੇ ਬਣੇ ਤੇ ਡੰਗਰਾ ਬੱਚਾ ਬਣਾ
ਤੇ ਕੱਟੀ ਤਕਰੀਬਨ ਤਕਰੀਬਨ ਜੈਡ ਬਲੈਕ ਆ, ਚਾਰ ਕਵਾਲੀ ਨੇ ਪੂੰਜੜ ਚ ਨਾ।
ਜੈਡ ਬਲੈਕ ਕੱਟੀ। ਹਾਂ ਹਾਂ,
ਆ ਇੱਥੋਂ ਨਾੜੂਆ ਦਿਖਾ ਦੀ ਬਾਈ, ਬਾਹਰ ਛੱਡ ਦੇ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ।
ਬਾਈ ਹਾਲੇ ਤਾਂ ਤੀਜੇ ਦਿਨ ਆਇਆ ਹੈ, ਚੌਥਾ ਦਿਨ ਨਹੀਂ ਆਪਾਂ ਕਹਿ ਸਕਦੇ ਇਹਨੂੰ।
ਕਿੰਨੀ ਕੁ ਬੌਲੀ ਆ ਹੁਣ?
ਹੁਣ 10 11 ਤੋਂ ਸਟਾਰਟਿੰਗ ਹੋਈ ਹੈ ਇਹਦੀ, 10 11 ਤੋਂ ਸਟਾਰਟਿੰਗ ਹੋਈ ਹੈ।
ਹੈ 10 11 ਨਹੀਂ ਤਾਂ ਫਿਰ 18 20 ਪਾ ਦਿੰਦੀ ਆ ਕਹਿੰਦੇ।
ਨਾ ਬਾਹਲਾ ਨਹੀਂ GuRi ਆਪਾਂ ਕਹਿੰਦੇ, ਦੇਖ ਵੱਡੀ ਗੱਲ ਕਰੀਏ 15 ਕਿਲੋ 16 ਕਿਲੋ ਇਹ ਵੀ ਪਾ ਦੂਗੀ।
ਠੀਕ ਹੈ, ਠੀਕ ਆ। ਫੇਸ ਕਰੀ ਬਾਈ ਉਰਲੇ ਬੰਨੇ ਦਾ।
ਹਾਂ, ਫੇਸ ਦਿਖਾ ਦੇ ਮਾੜਾ ਸਿੰਘ ਸੁੰਗ ਨੂੰ।
ਬਾਈ ਕਹਿੰਦਾ ਇਹ ਪਾਊਗੀ 15 16 ਕਿਲੋ ਤੇ 10 11 ਕਿਲੋ ਹੈਗੀ ਆ, ਤੇ ਸੁਭਾਅ ਦੀ ਠੰਡੀ ਆ ਨਾ।
ਠੰਡੀ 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 ਐਨੀ ਹੈ, ਮਾੜੇ ਐ ਚੱਕਰ ਦੇ ਦੇਖੋ ਉਹਦੀ ਲੱਗ ਜਾਂਦੀ ਜੋ।
ਕਿੰਨਾ ਦੁੱਧ ਪਾ ਦੂਗੀ?
ਦੁੱਧ ਪਾ ਦੂ 15 16 ਕਿਲੋ।
ਪੈਸੇ ਕਿੰਨੇ ਲਵਾਂ ਕਾਲੇ ਦੇ?
1.25 ਲੱਖ ਰੁਪਈਆ, 1.25।
1.25 ਮਾਨਤਾਨ ਉਹ ਚ ਹੋ ਜੂ,
ਹਾਂ, ਬਾ ਐ ਲਾ ਲੈ ਵੀ 1000 2000 ਦੀ ਮਾਨਤਾਨ ਹੋਊਗਾ, ਬਾਹਲਾ ਲੰਬਾ ਨਹੀਂ, ਅੰਤਰ ਨਹੀਂ ਕਰਦੇ ਆਪਾਂ।
ਬਾਲਾ ਜ਼ਿਆਦਾ ਅੰਤਰ ਨਹੀਂ ਹੈਗਾ ਗੱਲ 'ਚ ਆ। ਤੇ ਕੱਦ ਕਾਠ ਚੰਗਾ, ਲੰਬਾਈ ਚੰਗੀ ਆ, ਨਾਲ ਆ ਗਈ ਇਹਦੇ ਕੱਟੀ।
ਹਾਂ
ਬੱਚੇ ਜਿਵੇਂ ਤੁਹਾਨੂੰ ਦੱਸਿਆ ਵੀ ਲੈਬ ਦੇ ਵਿੱਚ ਲਾਏ ਨੇ, ਉਦਾਂ ਤਾਂ ਨਹੀਂ ਥਣ ਨਾਲ ਲਾਉਂਦੀ ਬਾਲਾ।
ਨਾ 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 ਨਾ, ਇਹਦਾ ਹੁਣ ਥੋੜਾ ਆਪਾਂ ਸਵੇਰੇ ਛੱਡੀ ਆ ਨਾ ਤਾਂ ਕਰਕੇ।
ਹਾਂ, ਤੇ ਦੁੱਧ ਜਿੰਨਾ ਬਾਈ ਦੱਸੂਗਾ ਉਹ ਹਿਸਾਬ ਨਾਲ ਆਪਦਾ ਚੋ ਕੇ ਦੋ ਟਾਈਮ ਤਸੱਲੀ ਕਰਕੇ ਬਾਈ ਤੋਂ ਲੈ ਜਾਓ।
ਹੂੰ
ਇਹ ਮਿਲੂਗੀ ਝੋਟੀ 1,25,000 ਦੀ। ਤੇ ਹੁਣ ਆ ਗਏ ਆਪਾਂ 4 ਨੰਬਰ ਵਾਲੀ ਝੋਟੀ ਤੇ। ਤੋਰ ਬਾਈ ਖੋਲ ਕੇ ਇਹਨੂੰ ਵੀ।
ਤੋਰੀ ਮੜਿਆ,
ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਨਾਲ ਵੀ ਕੱਟੀ GuRi।
ਇਹਦੇ ਨਾਲ ਵੀ ਕੱਟੀ ਆ।
ਹਾਂ,
ਆ ਨਾਲ ਇਹਦੇ ਵੀ ਕੱਟੀ ਆ ਗਈ। ਇਹਦਾ ਸੂਆ ਕਿੰਨੇ ਦਿਨ ਦਾ?
ਇਹਦਾ ਸੂਆ ਹੋ ਗਿਆ 15 ਦਿਨਾਂ ਦਾ।
15 ਦਾ।
ਹਾਂ,
ਤੋਰ ਦੇ ਬਾਈ ਇਹਨੂੰ। 15 ਦਿਨ ਦੀ ਸੂਈ, ਨਾਲ ਕੱਟੀ, ਦੁੱਧ ਹਾਜ਼ਰ ਕਿੰਨਾ ਬਾਈ?
ਦੁੱਧ ਬੰਦ ਲੇਵੇ ਦੀ ਹੈ, ਜਿਵੇਂ ਆਪਾਂ ਕਹਿੰਦੇ ਨਾ, ਦੁੱਧ 12 ਕਿਲੋ ਤਿਆਰ ਹੈ GuRi ਨਾ, ਤੇ ਲੈ ਜਾ।
12 ਹੈਗਾ।
ਹਾਂ, ਐਨ ਤਿਆਰ, ਚਵਾਈ ਇਹਦੀ ਵੀ ਆਪਾਂ ਕਰਾਤੀ।
ਲਿਆ ਬਾਈ ਇਹਨੂੰ।
ਹਾਂ
ਲੰਬੀ ਫੁੱਲ ਆ, ਕੱਦ ਵੀ ਚੰਗਾ, ਵੀ ਬਾਹਲੀ ਜ਼ਿਆਦਾ ਕਹਿ ਲਈਏ ਵੀ ਆਪਾਂ ਛੋਟੀਆਂ ਨਹੀਂ ਹੈਗੀਆਂ ਝੋਟੀਆਂ।
ਛੋਟੀਆਂ ਨਹੀਂ ਕਰ, ਛੋਟੀਆਂ
ਇੱਥੇ ਤੋਂ ਲੰਬਾਈ ਚੈੱਕ ਕਰ ਸਕਦੇ ਹੋ। ਘੁਮਾ ਦੇ ਬਾਈ ਕਿਰਾਂ ਹੋਰ। ਤੇ ਬਾਕੀ ਇੱਥੋਂ ਤੁਹਾਨੂੰ ਆਪਾਂ ਇਹਦੇ ਥਣ ਦਾ ਸਾਈਜ਼ ਚੈੱਕ ਕਰਾ ਦਾਂਗੇ। ਥਣਾਂ ਦਾ ਗੈਪ ਵੀ ਸੋਹਣਾ ਰੱਖਦੀ ਆ, ਤੇ ਗਾੜੀ ਪਛਾੜੀ ਦਾ ਥਣ ਵੀ ਇੱਥੋਂ ਚੈੱਕ ਕਰ ਸਕਦੇ ਹੋ। 12 ਕਿਲੋ ਡੰਗ ਤੋਂ ਡੰਗ ਚਵਾ ਦਾਂ ਕਲੇ।
ਐਨ ਚਵਾ ਦਾਂਗੇ ਵੀਰੇ ਜਿਵੇਂ ਮਰਜ਼ੀ।
ਆ ਲਿਆ ਬਾਈ ਇਹਨੂੰ। ਨਾਲ ਇਹਦੇ ਆ ਗਈ ਕੱਟੀ, ਸੂਆ ਦੂਜਾ, 15 ਦਿਨ ਦੀ ਸੂਈ ਬਾਈ।
15 ਦਿਨ ਹੋ ਗਏ ਵੀਰੇ, ਮੈਂ ਨਾ ਬਸ ਇੱਕ ਐ ਲਾ ਲੈ ਵੀ ਸਟਾਰਟਿੰਗ ਹੈ ਇੱਕ ਨਾ ਦਿਨ ਤੋਂ।
ਠੀਕ ਆ, ਮੈਲੇ ਚੱਲੀ ਤਾਂ ਨਹੀਂ ਅਜੇ?
ਹਾਂ, ਚੱਲੀ ਨਹੀਂ ਹੈਗੀ, ਬਸ ਚੱਲ ਪੂਗੀ ਇੱਕ ਨਾ ਦਿਨ ਚ ਚੱਲ ਪੂਗੀ।
ਗਾਰੰਟੀ ਆ ਉਹਦੀ?
ਹਾਂ, ਇਹ ਚੀਜ਼ ਦੀ ਗਾਰੰਟੀ ਆਪਣੀ।
ਠੀਕ ਆ ਗੱਲ। ਮੈਲੇ ਬਾਈ ਕਹਿੰਦਾ ਚੱਲੂ। ਨਾਲ ਇਹਦੇ ਆ ਗਈ ਕੱਟੀ।
ਕੱਟੀ ਹੈ ਵੀਰੇ।
ਇਹਦੇ ਪੈਸੇ ਕਿੰਨੇ ਲਵਾਂ ਕਾਲੇ?
ਇਹਦਾ ਆਪਾਂ ਇੱਕ 20 ਲੈ ਲਾਂਗੇ GuRi, ਜਿਵੇਂ ਜੈਸ ਨੂੰ।
ਹੈ 1,20,000।
ਹਾਂ, ਚਵਾ ਇਹਦਾ ਵੀ ਆਪਾਂ ਕਰਾਤਾ, ਮੋਟਾ ਮੋਟਾ ਚੋਣਾ ਯਾਰ, ਇੰਨੀਆਂ ਪੋਲੀਆਂ ਨੇ ਚਵਾਈ ਦੇ ਥੱਲੋਂ। ਆਪਣਾ ਛੋਟਾ ਜਿਹਾ ਬੱਚਾ ਇਹਦਾ ਕੁਲਵਿੰਦਰ ਦਾ, ਉਹੀ ਧਾਰਾ ਮਾਰੀ ਆ ਲਾਈਵ 'ਚ।
ਠੀਕ ਆ, ਠੀਕ ਆ, ਠੀਕ ਆ ਗੱਲ।
ਹਾਂ
ਇਹਦਾ ਲਵਾਂਗੇ ਇੱਕ 20, ਮਾਨਤਾਨ ਉਹ ਚੋਂ ਕਰ ਦਾਂਗੇ।
ਹਾਂ, ਇਹ ਝੋਟੀ ਆਪਾਂ ਲਾਈਵ 'ਚ ਵੀ GuRi ਚੋਤੀ ਤੇਰੇ ਸਾਹਮਣੇ ਦੇਖ ਲਾਈਵ 'ਚ ਆਪਾਂ ਨੇ।
ਤੇ ਹੁਣ ਤੁਹਾਨੂੰ ਆਪਾਂ ਵੱਡੀ ਝੋਟੀ ਦਿਖਾ ਦਿੰਦੇ। ਠੀਕ ਆ, ਠੀਕ ਆ ਗੱਲ।
ਹਾਂ ਵੀ ਮਤਲਬ ਕਿ ਹੁਣ ਦਿਖਾ ਦੇ ਕਿਰਾਂ ਕੱਦ ਕਾਠ ਔਰ ਹੋਰ ਤੋਰੀ ਵਾਲਾ ਅੰਦਰ।
ਤੋਰ ਬਾਈ। ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਵੀ ਕੱਟੀ ਹੈ ਇਹ, 5 ਤਰੀਕ ਦੀ ਗੱਭਣ ਹੈ ਝੋਟੀ, ਅੱਜ 16 17 ਦਿਨ ਹੋਏ ਨੇ।
5 ਦੀ 16 17 ਦਿਨ ਦੀ ਗੱਭਣ ਵੀ ਆ ਨਾਲ।
ਹਾਂ ਦੁੱਧ, ਹਾਂ ਦੁੱਧ 10 ਕਿਲੋ ਹੈ, ਕੱਟੀ ਦੇ ਐਨ ਚਵਾ ਕੇ ਦਵਾਂਗੇ ਆਪਾਂ।
10 ਕਿਲੋ ਹੈਗਾ ਡੰਗ ਤੋਂ ਡੰਗ ਚੋਣ ਵਾਲਾ। ਤੇ ਸਿੰਗ ਰੱਖਦੀ ਆ ਗੋਲ
ਬਾਕੀ ਲਾਈਵ 'ਚ ਮਿੱਤਰ ਦੇਖ ਲੈਣ ਥੱਲੋਂ ਵੀ ਕਿਵੇਂ ਹੈ।
ਆ, ਲੈਬ ਚ ਪੂਰੀ ਬਣੀ ਹੋਈ ਆ, ਉਦੋਂ ਬਾਅਦ ਹੀ ਚਵਾਈ ਕਰਾਈ ਆ।
ਹਾਂ ਹਾਂ, ਇਹ ਤਾਂ ਹੁਣ ਧਾਰਾਂ ਧਾਰਾਂ ਹੀ ਛੱਡੀਆਂ ਨੇ ਕਈ ਵਾਰੀ ਨਾ, ਪਹਿਲਾਂ ਲਾਈਵ ਦੇਖ ਕੇ ਫਿਰ ਸੌਦਾ ਕਰ ਲੈਣ ਕੋਈ ਮਿੱਤਰ ਬੇਲੀ ਕੋਈ।
ਠੀਕ ਆ ਗੱਲ।
ਹਾਂ
ਤੇ ਲੰਬੀ ਆ ਗਈ ਫੁੱਲ, ਕੱਦ ਵੀ ਇਹਦਾ ਫੁੱਲ ਵੱਡਾ ਆ ਗਿਆ ਨਾ। ਘੁਮਾ ਦੇ ਬਈ ਕਿਰਾ ਹੋਰ।
ਵੱਡੀ ਦਾ ਵੀਰੇ ਬਹੁਤ ਵੱਡੀ ਆ, ਉਹ ਤੇ ਲਾ ਲਾ ਕੇ ਤੇ ਲਾ ਕੇ ਦਿਖਾ ਦੇ ਇਹਨੂੰ ਜਮੀ ਐ ਪਤਲੀ, ਜਿਵੇਂ ਆਪਾਂ, ਹਾਂ ਜਿਵੇਂ ਆਪਾਂ ਪਤਲਾ ਨਹੀਂ ਕਹਿੰਦੇ, ਜਮੀ ਕਾਗਜ਼ ਵਰਗਾ ਪਿੰਡਾ ਪਿਆ,
ਤੇ ਸੁਭਾਅ ਦੀ ਆ ਗਈ ਠੰਡੀ ਜਮਾ ਨਾ, ਬਿਲਕੁਲ ਬਰੀਕ ਚਮੜੇ ਦੇ ਵਿੱਚ ਆ ਗਈ।
ਬਰੀਕ ਚਮੜੀ ਦੀ।
ਲੈ ਚੱਲ ਬਾਈ।
ਲੈ ਚੱਲ, ਲੈ ਚੱਲ, ਉਧਰ ਨੂੰ ਲੈ ਚੱਲ, ਕੋਈ ਨਹੀਂ ਬਾਅਦ ਚੋਂ ਪਲਾ ਦੀ, ਲੈ ਚੱਲ। ਨਾਲ ਇਹਦੇ ਆ ਗਈ ਕੱਟੀ, ਸੂਆ ਦੂਜਾ। ਤਾਜੀ ਦਾ ਕਿੰਨਾ ਕੁ ਦੁੱਧ ਰਿਹਾ ਕਾਲੇ ਦਾ?
ਤਾਜੀ ਨੇ 17 ਕਿਲੋ ਦੁੱਧ ਪਾਇਆ ਤੇ ਹੈ ਵੀ ਹਰਿਆਣੇ ਦੀ ਹੈ, ਆਪਾਂ ਲੈਤੀ ਹੈ ਪੰਜਾਬ ਤੋਂ।
17। ਠੀਕ ਹੈ।
ਤੇ ਪਿਛਲੇ ਸੂਏ ਪਹਿਲਣ ਆਈ ਹੋਈ ਹੈ।
ਠੀਕ ਹੈ ਗੱਲ,
ਨਰਮਾਣੇ ਤੋਂ 1,65,000 ਦੀ ਝੋਟੀ ਆਈ ਹੋਈ ਹੈ ਪਹਿਲੇ ਸੂਏ।
ਠੀਕ ਹੈ ਗੱਲ।
ਹਾਂ, ਨਾ ਇਦੂ ਲੰਬਾ ਨਹੀਂ, ਧਾਰੀਆਂ ਹੁਣ ਧਾਰੀ ਛੱਡੀਆਂ ਹੋਈਆਂ ਨੇ, ਪਸਮੇ ਹੋਏ ਨੇ।
ਥਣ ਦਾ ਸਾਈਜ਼ ਏਦੂ ਲੰਬਾ ਤਾਂ ਨਹੀਂ ਕਰਦੀ? ਠੀਕ ਹੈ ਗੱਲ।
ਹਾਂ, ਬਾਕੀ ਲਾਈਵ 'ਚ ਦੇਖ ਲੈਣਾ ਵੀਰੇ, ਲਾਈਵ 'ਚ ਦੇਖ ਕੇ ਫੇਰ ਕਰ ਲੈ ਬੰਦਾ।
ਆਪਾਂ ਸਮੇਂ ਹੋਏ ਨੇ, ਬਾਈ ਕਹਿੰਦਾ ਸਾਈਜ਼ ਐਡੇ ਰੱਖੋ। ਤੇ ਆਹ ਨਾਲ ਇਹਦੇ ਆ ਗਈ ਕੱਟੀ।
ਬਾਕੀ ਗੁਰੂ ਪਤਾ ਕੀ ਹੈ, ਲਾਈਵ 'ਚ ਦੇਖ ਕੇ ਇਹਦਾ ਸੌਦਾ ਫੇਰ ਕਰ ਲੇ। ਹਜੀ ਜੱਜਮੈਂਟਰੀ ਬਥੇਰੀ ਵੱਡੀ ਹੈ, ਵੱਡੀ ਦਾ ਪੈਨ ਨਾਲ ਵੀ ਕਿਸੇ ਪਾਸੋਂ ਨਹੀਂ ਹੈਗੀ।
ਨਾਲ ਖੜ ਕੇ ਆਈਡੀਆ ਕਰਾਈ ਕੱਦ ਦਾ, ਨਾਲ ਹੱਥ ਰੱਖੀ ਉੱਪਰ। ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਆਪਾਂ 95,000 ਰੁਪਏ ਲੈ ਲਾਂਗੇ, ਮਾਨ ਤਾਨ ਕਰ ਲਾਂਗੇ।
ਮਾਨਤਾਨ ਹੋ ਜੂ? ਨੰਬਰ ਬੋਲ ਦੇ ਤੇਰਾ।
ਬਾਕੀ ਨਾ ਜਿਹੜਾ ਮੈਂ ਮਿੱਤਰ ਬੈਲੀ ਦੁਬਾਰੇ ਫੇਰ ਕਹਿਣਾ ਵੀ ਇਹ ਤੇ ਆਪਣਾ ਲਾਈਵ ਵਾਲੇ ਸੌਦੇ 'ਚ ਦੇਖ ਕੇ ਫਿਰ ਸੌਦਾ ਕਰ ਲੈਣਾ।
ਹਾਂਜੀ, ਕਿੰਨੇ ਆਪਣਾ, ਸੌਰੀ, ਨੰਬਰ ਬੋਲ ਦਿਓ ਆਪਣਾ।
95920 99493।
ਹਾਂਜੀ, ਮੂਹਰੇ ਵੀ 95 ਲੱਗਦਾ ਤੇ ਮੰਗਿਆ ਵੀ 95 ਆ ਨਾ।
ਹਾਂ, ਆਪਾਂ 95।
ਮਾਨਤਾਨ ਕਰ ਦਾਂਗੇ ਚੁ ਕਾਲੇ ਆ।
ਹਾਂ, ਮਾਨ ਤਾਨ ਕਰ ਦਾਂਗੇ ਗੁਰੂ ਜੀ ਤੋਂ,
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਤੇ ਟਾਈਮ ਦੋ ਟਾਈਮ ਚਬਾ ਵੀ ਦੇਵਾਂਗੇ।
ਚੁਆ ਲੈਣਾ।
ਆ ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਲਾ ਦੂੰਗਾ।
ਇਹਦੀ ਫੇਸਬੁੱਕ ਵਾਲੀ ਦੇਖ ਕੇ ਲਾਈਵ ਫੇਰ ਸੌਦਾ ਕਰਨਾ ਉਦੋਂ।
ਹਾਂਜੀ, ਉਹ ਲਿੰਕ ਭੇਜ ਦੀ ਲੈਬ ਦਾ।
ਹਾਂ ਹਾਂ, ਵੀ ਫੇਰ ਮਤਲਬ ਕਿ ਥੱਲੋਂ ਦੇਖ ਕੇ ਕਿਉਂ ਚੋਈ ਗਈ ਨਾ ਹੁਣ।
ਠੀਕ ਹੈ ਗੱਲ ਆ। ਬਾਈ ਕਹਿੰਦਾ ਹੁਣ ਖਾਲੀ ਹੈ ਕਿਉਂਕਿ ਸਮਝ 'ਚ ਨਹੀਂ ਆਉਂਦੀ, ਪਰ ਹਾਂ ਲੈਬ ਦੇ ਵਿੱਚ ਭਰੀ ਹੋਈ ਸੀ ਝੋਟੀ।
ਹਾਂ ਵੀ ਖਾਲੀ ਹੈ, ਚੋਈ ਗਈ, ਹੁਣੇ ਚੋਈ ਆ ਵੀਰੇ ਆਪਾਂ ਨੇ ਲਾਈਵ ਹਾਂ, ਲਾਈਵ ਤੇ ਚੋਈ ਆਪਾਂ ਨੇ।
ਆ ਪੰਜੇ ਝੋਟੀਆਂ ਦਿਖਾਈਆਂ ਬਾਈ ਦੇ ਘਰੋਂ, ਇੱਕੇ ਤੋਕੜ ਦਿਖਾਈ ਆ, ਨਾਲ ਗੱਬਣ ਵੀ ਆ ਤੇ ਪਰ ਚੈੱਕ ਪਾਸ 'ਚ ਨਹੀਂ ਆਉਂਦੀ, ਉਹ ਤੁਹਾਡੀ ਕਿਸਮਤ ਆ ਬਾਈ, ਨਿਕਲ ਵੀ ਸਕਦੀ ਆ ਗੱਬਣ।
ਚੈੱਕ ਚ ਨਹੀਂ ਆਉਂਦੀ। ਹਾਂ ਹਾਂ ਹਾਂ।
ਤੇ ਨਾਲ ਇਹਦੇ ਆ ਗਈ ਕੱਟੀ। ਪੰਜ ਝੋਟੀਆਂ ਦਿਖਾਈਆਂ, ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ। ਇਹਨਾਂ ਚੋਂ ਜਿਹੜੀ ਵੀ ਤੁਹਾਡੇ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।